ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਅੱਜ ਚੱਲਦਾ ਕੰਮ ਵਾਢੀ ਦਾ। ਝਾੜ ਦੇਖੋ, ਜਿੰਨੀ ਟਰਾਲੀ ਅੱਗੇ ਭਰਦੀ ਟਰਾਲੀ ਉਨੀ ਹੋਈ ਆ, ਪਰ ਝੋਨੇ ਦਾ ਵਜਨ ਘੱਟ ਆ, ਹੋਰ ਕੋਈ ਗੱਲ ਨਹੀਂ ਹੈਗੀ, ਝੋਨੇ ਦਾ ਵਜਨ ਘਟ ਗਿਆ। ਦੇਖੋ, ਝਾੜ ਤਾਂ ਹੈਗਾ ਬਾਈ ਸਾਰੇ ਖੱਤਿਆਂ ਦਾ ਘੱਟ, ਹਨਾ। ਹੁਣ ਤੁਸੀਂ ਆਹ ਦੇਖੋ, ਚੌਲ ਦੇਖੋ ਕਿੰਨਾ ਸੋਹਣਾ ਖੜਾ ਪਲੱਤਣ ਦੇ ਵਿੱਚ, ਕੋਈ ਵੀ ਬਿਮਾਰੀ ਨਹੀਂ ਵੀਰੇ, ਇੱਕ ਵੀ ਧਲੀ ਨਹੀਂ ਡਿੱਗੀ ਹੋਈ ਸੀ, ਪੂਰੇ ਦਾ ਪੂਰਾ ਝੋਨਾ ਖੜਾ ਵੱਢਿਆ ਐਨ ਹਰਿਆਲੀ ਦੇ ਵਿੱਚ। ਠੀਕ ਆ, ਦੇਖੋ ਪੂਰੀ ਹਰਿਆਲੀ ਦੇ ਵਿੱਚ ਝੋਨਾ ਪਿਆ, ਇੱਕ ਖੂੰਜੇ ਨੂੰ ਵੀ ਤੇਲਾ ਨਹੀਂ ਹੈਗਾ, ਨਾ ਕਿਤੇ ਹਲਦੀ ਰੋਗ ਆ, ਹਨਾ। ਤੇ ਝਾੜ ਇੰਨਾ ਘਟ ਗਿਆ ਕਿ ਗੱਲ ਹੀ ਛੱਡ ਦੋ। ਪਿਛਲੇ ਸਾਲ ਦੀ ਗੱਲ ਮੈਂ ਦੱਸਦਾ, 3 ਕਿੱਲੇ ਦਾ ਪਲਾਟ ਆ ਨਾ ਉਹ ਗੁਰਦੁਆਰੇ ਦੀ ਕੰਧ ਦੇ ਤੱਕ, ਤੇ ਇਹਦੇ ਵਿੱਚੋਂ ਇੱਕ ਟਰਾਲੀ 14 ਫੁੱਟੀ ਪੂਰੀ ਫੁੱਲ ਭਰ ਕੇ, ਠੀਕ ਆ, ਦੂਜੀ ਦੇ ਵਿੱਚ ਵੀ ਕਾਫੀ ਦਾਣੇ ਪੈ ਗਏ ਸੀ। ਤੇ ਹੁਣ 6 ਕਿੱਲਿਆਂ 'ਚ ਦੋ ਟਰਾਲੀਆਂ ਭਰੀਆਂ ਤੇ ਇੱਕ ਇਹਦੇ ਵਿੱਚ ਡਿੱਗ ਚ ਪੈ ਗਿਆ, ਇੰਨਾ ਮਾਲ ਹੋਇਆ। ਤੁਸੀਂ ਲਾ ਲਓ ਹਿਸਾਬ ਕਿ ਇੱਕ 'ਚ ਹੋਣਾ 70 ਕੁਆਂਟਲ, ਦੋਨਾਂ 'ਚ, ਇੱਕ 'ਚ 70 ਕੁਆਂਟਲ ਗਿਆ ਵਾ, ਇੱਕ 'ਚ 72 73 ਹੋਊਗਾ, 140 ਕੀ ਉਹੀ 150 ਕੁਆਂਟਲ ਹੋਇਆ। ਬਈ ਸਾਰਿਆਂ ਦਾ ਹੀ ਝੋਨੇ ਦਾ ਝਾੜ ਘਟ ਗਿਆ, ਹਨਾ। ਕਿ ਜੇ ਜਾਣੀ ਕਿ ਦੜਾ ਦੇਖਾਂਗੇ, ਮੇਰੇ ਖਿਆਲ ਦੜਾ ਸ਼ਾਇਦ 23-24 ਦਾ ਪੈ ਜਾਵੇ ਜਾਂ ਕਿਸੇ ਦਾ 20 ਦਾ ਵੀ ਪਿਆ। ਅੱਜ ਵੀ ਗੱਲ ਹੋਈ ਸੀ ਇੱਕ ਵੀਰ ਨਾਲ, ਉਹ ਕਹਿੰਦਾ ਵੀਰੇ ਸਾਡਾ ਤਾਂ 12 ਕੁਆਂਟਲ ਦਾ ਹੀ ਨਿਕਲਿਆ, ਹਨਾ। ਇਦਾਂ ਕਾਫੀ ਵੀਰਾਂ ਨਾਲ ਗੱਲਬਾਤ ਚਲੋ ਹੁੰਦੀ ਆ, ਸਾਰੇ ਜਾਣੇ ਇੱਕ ਦੂਜੇ ਨੂੰ ਦੱਸਦੇ ਆ ਝਾੜ, ਤੇ ਇੰਨਾ ਥੋੜਾ ਜਾਣੀ ਕਿ ਝਾੜ ਨਿਕਲ ਰਿਹਾ, ਹਨਾ। ਤੇ ਆਪਣੇ ਵੀਰ ਵਿੱਚ ਮਾਮਲੇ ਵਧਾਉਣੇ ਸ਼ੁਰੂ ਵੀ ਕਰਤੇ, ਤੇ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਵੀਰੇ ਇੰਨਾ ਝਾੜ, ਐਤਕੀ ਤਾਂ ਸਾਰਿਆਂ ਦਾ ਹੀ ਝਾੜ ਘੱਟ ਆ, ਹਨਾ, ਇੰਨਾ ਇੰਨਾ ਘਟ ਗਿਆ ਵੀ ਕਿਤੇ ਤਾਂ 10 ਕੁਆਂਟਲ ਦਾ ਹੀ ਦੜਾ ਪਿਆ ਵਾ। ਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਫੇਰ ਵੀ ਦਾਣੇ ਤਾਂ ਨਿਕਲ ਰਹੇ ਆ, ਚਾਹੇ ਜਿੰਨੇ ਕੁ ਮਰਜ਼ੀ ਆ। ਕੋਈ ਕੋਈ ਸਾਲ ਹੁੰਦਾ ਹੀ ਆ ਵੀ ਕਦੇ ਘੱਟ ਹੋ ਗਿਆ, ਕਦੇ ਵੱਧ ਹੋ ਗਿਆ, ਹੁੰਦਾ ਤਾਂ ਰਹਿੰਦਾ। ਪਰ ਘੱਟੋ ਘੱਟ ਇਹ ਚੀਜ਼ ਤਾਂ ਆਪਾਂ ਨੂੰ ਦੇਖ ਲੈਣੀ ਚਾਹੀਦੀ ਆ ਵੀ ਯਾਰ ਆਪਾਂ ਮਾਮਲੇ ਵਧਾਉਣੇ ਆ ਜਾਂ ਨਹੀਂ ਵਧਾਉਣੇ, ਹਨਾ, ਵੀ ਉਹ ਮਾਮਲੇ ਵਧਾਉਣ ਵਾਲਾ ਸੀਜ਼ਨ ਹੈਗਾ ਵੀ ਆ ਜਾਂ ਨਹੀਂ ਹੈਗਾ। ਤੇ ਇਹ ਚੀਜ਼ਾਂ ਆਪਣੀ ਸਮਝ ਤੋਂ ਪਰੇ ਆ, ਤੇ ਵੀ ਕਿਉਂ ਇਦਾਂ ਚੱਕਦੇ ਆ ਫੱਟੇ, ਹਨਾ, ਇੱਕ ਦੂਜੇ ਦੇ ਉੱਤੋਂ ਦੀ ਲੈਣ। ਬਹੁਤ ਬਹੁਤ ਜ਼ਿਆਦਾ ਘੱਟ ਝਾੜ ਆ, ਬਹੁਤ ਜ਼ਿਆਦਾ। ਜਿੰਨੇ ਖੱਤਾ, ਜਿੰਨਾ ਖੇਤ ਆ ਵੱਢਿਆ ਗਿਆ, ਹਨਾ, ਜਿੰਨਾ ਆਹ ਖੇਤ ਵੱਢਿਆ ਗਿਆ, ਆਹ ਖੇਤ ਵੱਢਿਆ ਗਿਆ, ਉਹ ਜੰਬੀ ਹੋਈ ਮਲਚਰ ਫੇਰਨ ਆ ਗਿਆ। ਇੰਨੇ ਖੇਤ ਚੋਂ ਪਿਛਲੇ ਸਾਲ ਜਾਣੀ ਕਿ ਇੰਨੇ ਖੇਤ ਚੋਂ ਤਿੰਨ ਟਰਾਲੀਆਂ ਤੋਂ ਉੱਪਰ ਮਾਲ ਹੋ ਗਿਆ ਸੀ, ਵੱਡੀਆਂ ਟਰਾਲੀਆਂ ਦੇ ਵਿੱਚ, ਜਾਣੀ ਕਿ ਇੱਕ 16 ਫੁੱਟੀਆਂ ਵੀ ਭਰੀ ਸੀ।
ਅੱਗੇ 5 ਕਿੱਲਿਆਂ ਦੇ ਵਿੱਚ ਇਉਂ ਜਾਂਦੀ ਹੁੰਦੀ ਸੀ ਤੇ ਐਂ ਅੱਧ 'ਚ ਟੈਂਕ ਭਰ ਜਾਂਦਾ ਹੁੰਦਾ ਸੀ ਸਾਈਡ ਤੇ ਨੂੰ, ਸਾਈਡ ਤੋਂ ਜੇ ਵਾੜ, ਕਿਉਂਕਿ ਇਹਦਾ ਆਮ ਮਸ਼ੀਨਾਂ ਨਾਲੋਂ ਤਾਂ ਟੈਂਕ ਵੱਡਾ ਵੀ, ਆਮ ਮਸ਼ੀਨਾਂ ਨਾਲ ਤਾਂ ਪੰਪ ਬਾਅਦ ਚੋਂ ਵੱਜਦਾ ਕਿ ਜਿਵੇਂ ਚਲੋ ਜਿਹੜੀਆਂ ਦੂਜੀਆਂ ਮਸ਼ੀਨਾਂ ਉਹਨਾਂ ਦਾ ਟੈਂਕ ਛੋਟਾ, ਬਟ ਇਹਦਾ ਟੈਂਕ ਬਾਹਲਾ ਵੱਡਾ ਵਾ ਹਨਾ। ਤੇ ਉਹਦੇ ਕਰਕੇ ਹੈਗਾ ਵੀ ਨਹੀਂ ਤਾਂ ਬਹੁਤ ਉਹ ਹੋ ਜਵੇ। ਇਹ ਇੱਥੇ ਆਪਣੇ 20 ਕਿੱਲੇ ਆ, ਮੈਨੂੰ ਤਾਂ ਲੱਗਦਾ 20 ਕਿੱਲਿਆਂ ਦਾ ਮਾਲ ਪੰਜ ਟਰਾਲੀਆਂ 'ਚ ਹੀ ਪੈ ਜਾਣਾ ਯਾਰ, ਮੈਨੂੰ ਜਿੱਥੇ ਤੱਕ ਲੱਗਦਾ। ਅਸਾਰ ਜੇ ਬਣਦੇ ਜਾ ਰਹੇ ਆ ਜਿੱਥੇ ਤੱਕ ਵੀ ਪੰਜਾਂ 'ਚ ਹੀ ਨਾ ਪੈ ਜਾਵੇ। ਮੈਂ ਸਵੇਰੇ ਮੈਂ ਕਿਹਾ ਪੰਜ ਦੀਆਂ ਪੰਜ ਖੜ੍ਹਾ ਲਓ ਵੀ ਇਕੱਠੀਆਂ ਭਰ ਕੇ ਹੀ ਸਾਰੀਆਂ ਫਾਰਮ ਤੇ ਲੈ ਆਵਾਂਗੇ, ਵੀ ਫਿਰ ਸਵੇਰੇ ਲਾਹੁਣੀਆਂ ਸੌਖੀਆਂ ਰਹਿੰਦੀਆਂ ਨੇ। ਤੇ ਹੁਣ ਉਹੀ ਗੱਲ ਹੋ ਰਿਹਾ ਵੀ ਹਜੇ ਤੀਜੀ ਭਰਨ ਲੱਗੀ ਆ, ਪਰ ਤੀਜੀ ਇਹ ਚੋਂ ਭਰ ਜਾਣੀ ਆ, ਇਹ ਚੋਂ ਭਰ ਕੇ ਬਚੂਗਾ ਮਾਲ ਕਾਫੀ। ਇੰਨਾ ਤਾਂ ਨਹੀਂ ਰੱਬ ਦੇ ਮਾਂਹ ਮਾਰੇ, ਇੰਨਾ ਕੁ ਤਾਂ ਵਾਹਿਗੁਰੂ ਨੂੰ ਧਿਆਉਂਦੇ ਆ, 24 ਘੰਟੇ ਯਾਦ ਰੱਖਦੇ ਆ ਵਾਹਿਗੁਰੂ ਨੂੰ। ਫੇਰ ਵੀ ਠੀਕ ਆ, ਉਨਾ ਝਾੜ ਨਹੀਂ ਹੋਊਗਾ, ਪਰ ਫੇਰ ਵੀ ਹੋਊਗਾ। ਆਹ ਦੇਖ ਲਓ ਝੋਨਾ ਕਿੰਨਾ ਸੋਹਣਾ, ਤੁਸੀਂ ਆਪਣੇ ਆਪ ਹੀ। ਕੋਈ ਵੀ ਕਮੀ, ਕੋਈ ਖੂੰਜਾ ਡਿੱਗਿਆ ਹੋਇਆ ਜਾਂ ਕਿਸੇ ਵੀ ਪੱਖੋਂ ਕੋਈ ਕਮੀ ਨਹੀਂ ਝੋਨੇ 'ਚ, ਐਨ ਪੂਰਾ ਪ੍ਰੋਪਰ। ਖੇਤ ਪੂਰੇ ਗਿੱਲੇ ਆ, ਸਪਰੇਹਾਂ ਟਾਈਮ ਤੇ ਹੋਈਆਂ ਹੋਈਆਂ, ਸਾਰਾ ਕੁਛ ਆਲ ਟੋਟਲ ਓਕੇ ਆ, ਪਰ ਝਾੜ ਉਹ ਨਾ ਪੁੱਛੋ, ਉਹ ਨਹੀਂ ਹੈਗਾ। ਆ ਪੂਰੇ ਵੱਢੇ ਗਏ ਆਪਣੇ 12 ਤੋਂ 12.5 ਕਿੱਲੇ ਵੱਢੇ ਗਏ, 12.5 ਕਿੱਲੇ ਵੱਢੇ ਆ ਤੇ ਚਾਰ ਟਰਾਲੀਆਂ ਭਰੀਆਂ ਅੱਜ। ਆ ਤੁਸੀਂ ਯਾਰ ਝੋਨਾ ਦੇਖ ਲਓ ਵੀ ਝੋਨੇ 'ਚ ਕੋਈ ਘਾਟ ਹੈ? ਇੱਕ ਗੱਲ ਦਾ ਦੱਸੋ ਹਨਾ, ਕਿ ਆਪਾਂ ਕਹਿ ਦਿੰਦੇ ਆ ਵੀ ਝੋਨੇ 'ਚ ਕਮੀ ਹੋਊ ਜਾਂ ਕੁਛ ਵੀ ਹੋਊ ਹਨਾ, ਝੋਨੇ 'ਚ ਦੱਸੋ ਕਮੀ ਆ ਕੋਈ? ਦੇਖ ਲਓ, ਦਾਣਾ ਵੀ ਪੂਰਾ, ਸਭ ਕੁਛ ਹੋਇਆ, ਬੱਲੀ ਵੀ ਪੂਰੀ ਵਧੀਆ ਹਨਾ, ਫੋਕਾ ਦਾਣਾ ਵੀ ਨਹੀਂ ਹੈਗਾ, ਟਰਾਲੀਆਂ ਨਹੀਂ ਭਰਨ 'ਚ ਆਉਂਦੀਆਂ ਐਤਕੀਂ, ਬਸ ਇਹ ਚੱਕਰ। ਤੁਸੀਂ ਲਾ ਲਓ ਹਿਸਾਬ ਵੀ 12.5 ਕਿੱਲੇ ਵੱਢੇ ਗਏ ਆ, 12.5 ਕਿੱਲਿਆਂ ਚੋਂ ਚਾਰ ਟਰਾਲੀਆਂ ਹੋਈਆਂ ਆਪਣੀਆਂ 14 ਫੁੱਟੀਆਂ। ਤਿੰਨ ਟਰਾਲੀਆਂ 'ਚ ਸਾਰੀਆਂ 'ਚ 70, 75, 75 ਕੁਇੰਟਲ ਲਾ ਲਓ, ਬਸ ਇੰਨਾ ਝੋਨਾ ਹੋਇਆ, ਬਸ 75, 75 ਕੁਇੰਟਲ ਲਾ ਲਓ। 12 ਕਿੱਲਿਆਂ 'ਚੋਂ ਆਹ ਝੋਨਾ ਨਿਕਲਿਆ। ਮੈਨੂੰ ਇਹ ਖੱਤੇ 'ਚ ਉਮੀਦ ਸੀ ਵੀ ਇਹ ਖੱਤਾ ਬਾਹਲਾ ਜ਼ਿਆਦਾ ਵੀ ਸੋਹਣਾ ਨਿਕਲੂ, ਕਿਉਂਕਿ ਦੇਖ ਕੇ ਇਹਨੂੰ ਰੰਗ ਹੀ ਇੰਨਾ ਖੁਸ਼ ਹੁੰਦਾ ਸੀ ਨਾ ਮਨ, ਰੋਡ ਤੋਂ ਜਦੋਂ ਲੰਘਦੇ ਸੀ ਉਦੋਂ ਤਾਂ ਐਂ ਲੱਗਦਾ ਸੀ ਵੀ ਯਾਰ ਨਹੀਂ ਨਹੀਂ, ਇਹਦੇ ਤਾਂ ਬਹੁਤ ਸੋਹਣਾ ਝੋਨਾ ਨਿਕਲੂ, ਪਰ ਇਹ 'ਚੋਂ ਇੰਨਾ ਹੀ ਝੋਨਾ ਨਿਕਲਿਆ। ਕੋਈ ਉਹ ਨਹੀਂ ਹੈਗਾ ਕਿ ਇੰਨਾ ਹੀ ਝੋਨਾ ਨਿਕਲਿਆ। ਜੰਬੀ ਬਾਈ ਹੁਣੀ ਲੱਗੇ ਹੋਏ ਆ। ਪਰ ਇਸ ਤਰੀਕੇ ਦੇ ਨਾਲ ਆ ਕੇ ਨਾ ਮਨ ਜਿਹਾ ਥੋੜ੍ਹਾ ਜਿਹਾ ਖਰਾਬ ਹੋ ਜਾਂਦਾ।
ਬਹੁਤ ਵੀਰ ਦੇਖ ਕੇ ਮੈਨੂੰ ਖੇਤੀ ਕਰਦੇ ਨੂੰ ਇਹ ਕਹਿੰਦੇ ਹੁੰਦੇ ਆ ਵੀ ਵੀਰੇ ਯਾਰ, ਅਸੀਂ ਵੀ ਇੱਦਾਂ ਵੱਡੀ ਖੇਤੀ ਕਰਨੀ ਚਾਹੁੰਦੇ ਆ ਨਾ। ਦੇਖੋ ਵੀਰੇ, ਵੱਡੀ ਖੇਤੀ ਦੇ ਵਿੱਚ ਸਾਰਾ ਕੁਝ ਹੀ ਵੱਡਾ ਵਾ। ਜੇ ਪ੍ਰੋਫਿਟ ਹੋਇਆ, ਉਹ ਵੀ ਵਧੀਆ ਹੋ ਜਾਣਾ ਹਨਾ, ਵੀ ਚਲੋ ਵਧੀਆ ਪ੍ਰੋਫਿਟ ਹੋ ਜਾਂਦਾ, ਤੇ ਜੇ ਨੁਕਸਾਨ ਹੋਇਆ, ਉਹ ਵੀ ਪੂਰਾ ਵੱਡਾ ਹੋਣਾ। ਜਿਵੇਂ ਹੁਣ ਸਪੋਜ਼ ਕਰ ਲਓ ਕਿ 12 ਤੋਂ 13,000 ਰੁਪਈਏ ਦੀ ਉੱਪਰ ਹੀ ਲਾ ਲਓ ਕਿ ਆਪਣੀ ਜੀਰੀ ਘੱਟ ਨਿਕਲ ਰਹੀ ਹੈ, 15,000 ਦੀ ਲਾ ਲਓ ਕਿ 15,000 ਰੁਪਏ ਦੀ ਆਪਣੀ ਕਿੱਲੇ 'ਚੋਂ ਔਸਤ ਜੀਰੀ ਦੀ ਘੱਟ ਆ ਰਹੀ ਆ, ਠੀਕ ਨੀ? ਹੁਣ 15,000, 100 ਕਿੱਲੇ ਦਾ ਹੋ ਗਿਆ 15 ਲੱਖ, ਠੀਕ ਆ? 400 ਕਿੱਲੇ ਦਾ ਹੋ ਗਿਆ ਵੀਰੇ 60 ਲੱਖ ਰੁਪਏ, ਠੀਕ ਆ? 60 ਲੱਖ ਰੁਪਈਆ ਤਾਂ ਇਹ ਘਟ ਗਿਆ, 60 ਲੱਖ ਰੁਪਈਆ ਇਹਨੇ ਹੋਰ ਉਹ ਕਰਨਾ ਸੀਗਾ, ਠੀਕ ਨੀ? ਤੁਸੀਂ ਦੇਖ ਲਓ ਵੀ 60 ਤੋਂ 70 ਲੱਖ ਰੁਪਈਆ ਆਪਣਾ ਘਾਟਾ ਪੈਣਾ ਜੇ ਜਾਣੀ ਕਿ ਇੰਨੀ ਜੀਰੀ ਵੀ ਜਿੰਨੀ ਐਵਰੇਜ ਅੱਜ ਆਈ ਆ, ਜੇ ਇੰਨੀ ਆਉਂਦੀ ਆ। ਜੇ ਹਾਂ ਪਿਛਲੀ ਜੀਰੀ ਵਧ ਜਾਂਦੀ ਆ, ਵੀ ਜਿਹੜੀ ਇਦੂੰ ਪਿੱਛੇ ਵਾਲੀ ਜੀਰੀ ਆ, ਫੇਰ ਸ਼ਾਇਦ ਘੱਟ ਹੋਵੇ, ਪਰ ਜੇ ਅੱਜ ਦੀ ਡੇਟ ਦੇ ਵਿੱਚ ਦੇਖਦੇ ਆ ਤਾਂ ਉਹ ਇਹ ਹੋਊਗਾ, ਹਨਾ। ਤੇ ਇਦਾਂ ਹੁੰਦਾ ਵੀਰੇ, ਵੱਡੇ ਕੰਮ ਦੇ ਵਿੱਚ ਘਾਟਾ ਵੀ ਵੱਡਾ ਹੁੰਦਾ, ਪ੍ਰੋਫਿਟ ਵੀ ਵੱਡਾ ਹੁੰਦਾ। ਖਰਚੇ ਵੀ ਬਹੁਤ ਆ, ਖਰਚੇ ਨਹੀਂ ਥੋੜੇ ਨਹੀਂ ਹੈਗੇ, ਬਹੁਤ ਜ਼ਿਆਦਾ ਖਰਚੇ ਆ। ਦੇਖੋ, ਮੈਂ ਨਾ ਬਹੁਤ ਜ਼ਿਆਦਾ ਵੀਰਾਂ ਦੇ ਮੈਨੂੰ ਮੈਸੇਜ ਆਉਂਦੇ ਹੁੰਦੇ ਆ ਕਿ ਵੀਰੇ ਆਲੂਆਂ ਦੇ ਵਿੱਚੋਂ ਕੀ ਬਚਦਾ, ਵੀ ਕਿੰਨੇ ਰੁਪਈਏ ਦੇ ਆਲੂ ਹੋ ਜਾਂਦੇ। ਮੈਂ ਬਹੁਤ ਗੱਲਾਂ ਵੀਰੇ, ਜੋ ਵੀਰਾਂ ਨੂੰ ਸਿੱਧੀ ਜਿਹੀ ਗੱਲ, ਲਫ਼ਜ਼ 'ਚ ਗੱਲ ਦੱਸ ਦਿੰਦਾ ਨਾ ਵੀਰੇ, 1 ਕਿੱਲਾ ਦਾ ਖਰਚਾ 70,000 ਰੁਪਈਆ ਆਉਂਦਾ। ਦੇਖ ਲਓ, 7 ਵਜੇ ਨਹੀਂ ਤੇ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਮੈਨੂੰ, ਕਿਉਂਕਿ ਸਵੇਰੇ ਬਾਈ ਮੈਂ 3:30 ਤੋਂ 3:45 ਵਜੇ ਉੱਠ ਖੜਦਾ ਕਿ ਆਹ ਟਾਈਮ ਤਾਂ 7 ਵਜੇ ਨੂੰ ਨੀਂਦ ਐਂ ਆਉਣ ਲੱਗ ਜਾਂਦੀ ਆ ਵੀ ਬਸ ਸੌਂ ਜਾਓ ਹੁਣ ਛੇਤੀ। ਤੇ ਵੀ ਮੈਂ ਇਹੀ ਗੱਲ ਦੱਸਦਾ ਆਲੂਆਂ ਦੀ ਵੀ 70,000 ਰੁਪਈਆ ਇੱਕ ਕਿੱਲੇ ਤੇ ਖਰਚਾ ਆਉਂਦਾ, ਚਾਹੇ ਸਾਰਾ ਕੁਝ ਕਰਕੇ ਪਟਾਈ ਤੱਕ ਦਾ ਲਾ ਕੇ, ਹਨਾ, 70,000 ਰੁਪਈਆ ਇੱਕ ਕਿੱਲੇ ਤੇ ਖਰਚਾ ਵਾ। ਤੇ ਜਿਹੜਾ ਬਚਣ ਦੀ ਗੱਲ ਆ, ਸਾਰੇ ਵੀਰਾਂ ਦੇ ਇਹ ਹੁੰਦਾ ਵੀਰੇ ਬਚ ਕਿੰਨੇ ਜਾਂਦੇ ਆ। ਹੁਣ ਕੀ ਦੱਸੀਏ ਵੀ ਕਿੰਨੇ ਬਚਦੇ ਆ।
ਗੱਲ ਇਹ ਆ, ਮਾਰਕੀਟ ਤੇ ਡਿਪੈਂਡ ਕਰਦਾ। ਹੁਣ ਨੂੰ ਆਲੂਆਂ ਦਾ ਕਿੱਲਾ 1.5 ਲੱਖ ਦਾ ਵੀ ਹੋ ਜਾਂਦਾ, 1.25 ਲੱਖ ਦਾ ਵੀ ਹੋ ਜਾਂਦਾ, ਲੱਖ ਦਾ ਵੀ ਹੋ ਜਾਂਦਾ, ਕਈ ਵਾਰ ਕੱਖ ਦਾ ਵੀ ਹੋ ਜਾਂਦਾ, ਵੀ ਜਾਣੀ ਕਿ 20,000 ਦੀ ਵਿਕੇ ਆਲੂ, 30,000 ਦੀ ਵਿਕੇ, ਇਦਾਂ ਵੀ ਹੋ ਜਾਂਦਾ, ਹਨਾ। ਤੇ ਸਾਰੀਆਂ ਗੱਲਾਂ ਨੇ, ਹਨਾ। ਤੇ ਬਾਕੀ ਜ਼ਿਆਦੇ ਬਾਈ ਕਰਮਾਂ ਦੀ ਵੀ ਡਿਪੈਂਡ ਕਰਦੀ ਆ। ਜਿਹੜੇ ਵੀਰਾਂ ਦੇ ਵਿੱਚ ਜਿਹੜਾ ਕਰਮ ਹੈਗੇ ਆ, ਉਹ ਉਦੋਂ ਮਿਲਣਾ ਹੀ ਮਿਲਣਾ। ਚਲੋ ਅਸੀਂ ਤਾਂ ਫੇਰ ਵੀ ਜਿਹੜੇ ਵੀਰਾਂ ਦੇ ਹੜ੍ਹ ਆ ਕੇ ਖਤਮ ਹੀ ਹੋ ਗਏ, ਉਹਨਾਂ ਨਾਲੋਂ ਚਲੋ ਫੇਰ ਵੀ ਚੰਗੇ ਆ ਵੀ ਚਲੋ ਥੋੜ੍ਹੇ ਤਾਂ ਪੈਸੇ ਆਉਣੇ ਹੀ ਆ, ਇਉਂ ਤਾਂ ਨਹੀਂ ਹੈਗਾ ਜਮਾਂ ਨਹੀਂ ਆਉਣੇ। ਫੇਰ ਅਗਲੀ ਫਸਲ ਬੀਜਣ ਦੇ ਲਈ ਤਾਂ ਮਿਹਨਤਾਂ ਤਾਂ ਨਹੀਂ ਕਰਨੀਆਂ ਪੈਣੀਆਂ, ਠੀਕ ਨਹੀਂ ਵੀ ਅਗਲੀ ਫਸਲ ਤਾਂ ਬੀਜ ਸਕਦੇ ਆ ਚਲੋ। ਤੇ ਇਹ ਚੀਜ਼ ਆ ਵੀਰੇ। ਹੁਣ ਜਿਹੜਾ ਇਹ 60 ਲੱਖ ਰੁਪਏ ਆਪਣਾ ਫਸਲ ਚੋਂ ਘਟ ਜਾਣਾ, ਹੁਣ ਤੁਸੀਂ ਦੱਸੋ ਵੀ ਉਹ 60 ਲੱਖ ਰੁਪਏ ਕਿੱਥੋਂ ਪੂਰਾ ਹੋਊਗਾ? ਹੋਣਾ ਤਾਂ ਫਸਲ 'ਚ ਹੀ ਪੂਰਾ। ਲੋੜ ਉਹ 60 ਲੱਖ ਦੀ ਹੈਗੀ ਸੀ ਆਪਾਂ ਨੂੰ ਪੂਰੀ, ਵੀ 60 ਲੱਖ ਰੁਪਏ ਆਪਣੇ ਕੋਲੇ ਆਉਣਾ ਸੀ, ਹਨਾ। ਤੇ ਇਦਾਂ ਹੀ ਹੁੰਦਾ ਵੀਰੇ। ਤਾਂ ਮੈਂ ਕਹਿੰਦਾ ਨਾ ਵੀਰੇ, ਹੌਲੀ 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 ਜਿਹੜੇ ਆਪਾਂ ਸਟੈਪ ਚੱਕਣੇ ਆ, ਉਹ ਵਧੀਆ ਹੁੰਦੀ ਆ। ਬਸ ਇੱਕ ਗੱਲ ਦਾ ਗੌਰ ਕਰਿਆ ਕਰੋ, ਕਿਸੇ ਦੇ ਉੱਤੋਂ ਦੀ ਜ਼ਮੀਨ ਚੱਕ ਕੇ ਲੈਣ ਦੀ ਲੋੜ ਨਹੀਂ ਮਾਮਲੇ ਤੇ, ਠੀਕ ਨਹੀਂ, ਕਿਸੇ ਦੇ ਵੀ ਉੱਤੋਂ ਦੀ। ਕਿ ਸਾਡਾ ਪਿੰਡ ਯਾਰ ਠੀਕ ਆ, ਕਹਿਣ ਨੂੰ ਕੋਈ ਲੱਖ ਕਹਿ ਦੇਵੇ, ਪਰ ਸਾਡਾ ਪਿੰਡ ਇਸ ਗੱਲੋਂ ਬਾਈ 100 ਦਰਜੇ ਚੰਗਾ ਵਾ ਕਿ ਜਿਹੜਾ ਵੀ ਇੱਕ ਦੂਜੇ ਦੇ ਉੱਤੋਂ ਦੀ ਰੇਟ ਤੇ ਮਾਮਲਾ ਵਧਾਉਣ ਕੋਈ ਨਹੀਂ ਜਾਂਦਾ। ਸਾਡੇ ਪਿੰਡ ਦੀ ਇਹ ਇੱਕ ਸਿਫਤ ਆ ਕਿ ਕੋਈ ਵੀ ਇੱਕ ਦੂਜੇ ਦੀ ਉੱਤੋਂ ਦੀ ਜ਼ਮੀਨ ਨਹੀਂ ਛੇੜਦਾ। ਸਾਰੇ ਜਿਹੜੀਆਂ ਜ਼ਮੀਨਾਂ ਬਾਹਰ ਆ, ਉਵੇਂ ਹੀ ਵਾਹੀ ਜਾਂਦੇ ਆ, ਕੋਈ ਕਿਸੇ ਨੂੰ ਕਿਸੇ ਤੱਕ ਮਤਲਬ। ਮੈਂ ਕਹਿੰਦਾ ਬਹੁਤ ਘੱਟ ਢੇਰੀ ਯਾਰ ਚੇਂਜ ਹੁੰਦੀ ਹੋਊ ਜੇ ਸਾਡੇ ਪਿੰਡ ਹੋਵੇ, ਨਹੀਂ ਨਹੀਂ ਕੋਈ ਹੁੰਦੀ। ਬਹੁਤ ਵੀਰ ਇਹੋ ਜਿਹੇ ਆ ਕਿ ਜਿਹੜੇ ਤਾਂ ਮੈਨੂੰ ਪਤਾ ਹੀ ਨਹੀਂ ਸੀ ਵੀ ਇਹ ਇਹਨਾਂ ਦੀ ਘਰ ਦੀ ਜ਼ਮੀਨ ਨਹੀਂ। ਮੈਨੂੰ ਪਹਿਲਾਂ ਐਵੇਂ ਹੀ ਹੁੰਦਾ ਸੀ ਵੀ ਸ਼ਾਇਦ ਇਹ ਇਹਨਾਂ ਦੀ ਘਰ ਦੀ ਜ਼ਮੀਨ ਆ। ਤੇ ਇਦਾਂ ਵਾ ਕਿ ਬਾਕੀ ਜਿਹੜਾ ਘਾਟਾ ਵਾਧਾ ਚਲੋ ਉਹ ਤਾਂ ਹੋਣਾ ਇੱਕ ਜ਼ਿੰਦਗੀ ਦਾ ਹਿੱਸਾ ਵਾ। ਤੇ ਮੈਂ ਇਹ ਗੱਲ ਤੁਹਾਡੇ ਨਾਲ ਤਾਂ ਸ਼ੇਅਰ ਕਰੀ ਆ ਕਿਉਂਕਿ ਮੇਰੇ ਨੂੰ ਬਹੁਤ ਵੀਰ ਕਹਿ ਦਿੰਦੇ ਹੁੰਦੇ ਆ ਮੈਸੇਜ ਕਰਕੇ ਜਾਂ ਕਾਲ ਕਰਕੇ, ਵੀਰੇ ਯਾਰ ਅਸੀਂ ਵੀ ਤੁਹਾਡੇ ਜਿੰਨੀ ਖੇਤੀ ਕਰਨੀ ਚਾਹੁੰਦੇ ਆ। ਖੇਤੀ ਦੇ ਵਿੱਚ ਆ ਵੀ ਚੱਕਰ ਪੈਂਦਾ ਵੀਰੇ। ਜੇ ਤੁਹਾਨੂੰ ਲੱਗਦਾ ਨਾ ਕਿ ਹਾਂ ਸਿਰਫ ਇੱਕ ਟਰੈਕਟਰ ਦੇਖ ਕੇ ਜਾਂ ਮਸ਼ੀਨਰੀ ਦੇਖ ਕੇ ਇਹ ਨਾ ਜੱਜ ਲਾਇਆ ਕਰੋ ਵੀ ਪੈਸੇ ਬਹੁਤ ਬਚਦੇ ਆ, ਠੀਕ ਆ। ਉਹ ਵੀਰੇ ਦੇਖੋ, ਟਰੈਕਟਰ ਮਸ਼ੀਨਰੀ ਦਾ ਆਪਣਾ ਟਾਈਮ ਪੀਰੀਅਡ ਨਾ ਬਹੁਤ ਥੋੜਾ ਰਹਿ ਗਿਆ। ਜਿਹੜਾ ਆਲੂਆਂ ਦੀ ਟਾਈਮ ਪੀਰੀਅਡ ਆ, ਉਹ ਤੁਸੀਂ ਆਪਣੇ ਆਪ ਹਿਸਾਬ ਲਾ ਲਓ ਕਿ ਹੁਣ ਅੱਜ ਚੌਲ ਵੱਢੇ ਆ, ਕੱਲ ਨੂੰ ਆਲੂ ਬੀਜਣਾ ਉਹ 'ਚ।
ਉਹਦੇ ਲਈ ਜਿੰਨੀ ਆਪਣੇ ਕੋਲੇ ਮਸ਼ੀਨਰੀ ਜ਼ਿਆਦਾ ਹੁੰਦੀ ਆ ਤਾਂ ਉਹ ਉਨੀ ਛੇਤੀ ਫਸਲ ਬੀਜੀ ਜਾਂਦੀ ਆ, ਠੀਕ ਨੀ? ਜਿਵੇਂ ਹੁਣ ਆਹ ਝੋਨਾ ਵੱਢਦੇ ਆ ਹਨਾ, ਮੰਡੀ ਵਿੱਚ ਟਾਈਮ ਲੱਗ ਜਾਂਦਾ ਲਾਹੁਣ ਨੂੰ, ਮੰਡੀ ਵਿੱਚ ਜਗ੍ਹਾ ਨਹੀਂ ਹੈਗੀ, ਤਾਂ ਹੁਣ ਪੰਜ ਟਰਾਲੀਆਂ ਆਪਣੀਆਂ ਲਾਈਆਂ ਵੀ ਉਹ ਪੰਜ ਟਰਾਲੀਆਂ ਇਕੱਠੀਆਂ ਭਰ ਲੈਂਦੇ ਆ, ਕੱਲ੍ਹ ਨੂੰ ਸਵੇਰੇ ਸਵੇਰੇ ਸਾਝਰੇ ਜਦੋਂ ਖੜ੍ਹੀਆਂ ਨੇ ਮਸ਼ੀਨਾਂ ਉਦੋਂ ਲਾਹ ਆਉਣਾ ਆਪਾਂ ਹਨਾ। ਇਹ ਚੱਕਰ ਆ ਵੀ ਉਦੋਂ ਲਾਹ ਆਵਾਂਗੇ ਜਦੋਂ ਮਸ਼ੀਨ ਸਵੇਰੇ ਸਵੇਰੇ ਖੜ੍ਹੀਆਂ, ਤਾਂ ਐਵੇਂ ਭਰ ਲਈਦੀਆਂ ਨਾ, ਬਾਹਲਾ ਭੱਜ ਨੱਠ ਹੁੰਦੀ ਆ। ਤੇ ਉਹ ਟਰੈਕਟਰ ਉੱਧਰ ਵੀ ਫਿਰ ਚਾਰ ਪੰਜ ਟਰੈਕਟਰ ਤਾਂ ਉੱਧਰ ਹੀ ਨਿਕਲ ਜਾਂਦੇ, ਚਾਹੇ ਛੋਟੇ। ਅਸੀਂ ਛੋਟੇ ਟਰੈਕਟਰਾਂ ਤੋਂ ਕੰਮ ਇਸੇ ਗੱਲੋਂ ਹੀ ਆਹੀ ਟਰਾਲੀਆਂ ਦਾ, ਇਹ ਚੀਜ਼ਾਂ ਦਾ ਲੈ ਲੈਂਦੇ ਆ ਹਨਾ। ਤੇ ਬਹੁਤ ਸਾਰੇ ਵੀਰ ਨਾ ਮਸ਼ੀਨਰੀ ਤੋਂ ਜੱਜ ਕਰ ਦਿੰਦੇ ਆ ਵੀ ਬਹੁਤ ਪੈਸੇ ਬਚਦੇ ਆ ਖੇਤੀ 'ਚੋਂ। ਹਾਂ, ਮੈਂ ਇਹ ਨਹੀਂ ਕਹਿੰਦਾ ਕਿ ਖੇਤੀ ਕੋਈ ਘਾਟੇ ਦਾ ਧੰਦਾ ਜਾਂ ਕੁਝ ਵੀ ਆ, ਨਹੀਂ, ਸਾਰਾ ਕੁਝ ਜੋ ਅੱਜ ਤੱਕ ਸਾਡੇ ਕੋਲ ਜਿੰਨਾ ਵੀ ਤੁਸੀਂ ਮੇਰੇ ਆ ਝੱਗਾ ਪਾਇਆ ਵੀ ਦੇਖਦੇ ਹੋ, ਇਹ ਵੀ ਖੇਤੀ ਦੇ ਵਿੱਚੋਂ ਹੀ ਆਇਆ ਹੋਇਆ। ਹੋਰ ਸਾਨੂੰ ਸਾਈਡ ਇਨਕਮ ਕੋਈ ਨਹੀਂ ਹੈਗੀ ਹਨਾ। ਤੇ ਜੋ ਕੁਝ ਅੱਜ ਸਾਡੇ ਕੋਲ ਹੈ ਸਾਰਾ ਕੁਝ ਖੇਤੀ ਤੋਂ, ਡੈਡੀ ਹੋਣਾਂ ਦੀਆਂ ਮਿਹਨਤਾਂ ਤੋਂ, ਵੀਰੇ ਹੋਣਾਂ ਦੀਆਂ ਮਿਹਨਤਾਂ ਤੋਂ ਆਇਆ ਹੋਇਆ। ਤੇ ਹਾਂ, ਇਹ ਸਾਰਾ ਕੁਝ ਖੇਤੀ ਤੋਂ ਹਨਾ। ਤੇ ਪਰ ਇਹ ਗੱਲ ਵੀ ਨਹੀਂ ਕਹਿ ਸਕਦੇ ਵੀ ਘਾਟੇ ਵੀ ਪੈਂਦੇ ਆ, ਘਾਟੇ ਬਹੁਤ ਵੱਡੇ ਵੱਡੇ ਘਾਟੇ ਪੈ ਜਾਂਦੇ ਆ, ਨੁਕਸਾਨ ਹੁੰਦਾ ਵਾ, ਝੱਲਦੇ ਆ, ਉੱਠਦੇ ਆ, ਫੇਰ ਨੁਕਸਾਨ ਹੋ ਜਾਂਦਾ, ਫੇਰ ਝੱਲਦੇ ਆ, ਉੱਠਦੇ ਆ, ਏਦਾਂ ਹੁੰਦਾ ਰਹਿੰਦਾ ਵਾ ਹਨਾ। ਇਹ ਚੀਜ਼ਾਂ ਹੋਈ ਜਾਂਦੀਆਂ ਨੇ ਤੇ ਬਸ ਉਸ ਚੀਜ਼ ਨੂੰ ਕਵਰ ਕਰਦੇ ਆ ਵੀ ਹਾਂ ਠੀਕ ਆ, ਇਹ ਹੁਣ ਨਹੀਂ ਹੋਇਆ, ਹੁਣ ਆਪਣੇ ਜੱਟਾਂ ਦੀ ਆਸ ਹੋਰ ਕੀ ਆ, ਕਿ ਅਗਲੀ ਫਸਲ ਤੇ ਆਸ ਰੱਖ ਲਾਂਗੇ, ਕਿ ਕਣਕ ਤੇ ਆਸ ਰੱਖ ਲਾਂਗੇ, ਆਲੂਆਂ ਤੇ ਆਸ ਰੱਖ ਲਾਂਗੇ ਹਨਾ, ਵੀ ਆਲੂ ਵਾਹਿਗੁਰੂ ਚੰਗੇ ਲਾ ਦੂਗਾ। ਇਹੀ ਆਪਣੇ ਅਰਦਾਸ ਹੀ ਕਰ ਸਕਦੇ ਆ ਵਾਹਿਗੁਰੂ ਮੂਹਰੇ ਆਪਾਂ ਵੀ ਬਾਬਾ ਜੀ ਅਗਲੀ ਫਸਲ ਵਧੀਆ ਲਾ ਦਿਓ, ਕੀ ਪਤਾ ਵੀ ਅਗਲੀ ਫਸਲ ਦੇ ਵਿੱਚੋਂ ਸਾਰੇ ਰੋਣੇ ਧੋਣੇ ਧੋਤੇ ਜਾਣ, ਇਹ ਚੀਜ਼ਾਂ ਵੀ ਹੁੰਦੀਆਂ ਹਨਾ। ਤੇ ਹੁਣ ਪਿਛਲੇ ਸਾਲ ਜਿਹੜੀ ਕਣਕ ਵੱਢੀ ਸੀ, ਕਣਕ ਦਾ ਝਾੜ ਬਹੁਤ ਸੋਹਣਾ ਨਿਕਲਿਆ ਸੀਗਾ ਹਨਾ। ਤੇ ਐਵੇਂ ਕਹੀਏ ਮੱਕੀ ਵੀ ਸੋਹਣੀ ਨਿਕਲੀ ਸੀਗੀ ਵੀ ਮੱਕੀ ਨੇ ਵੀ ਚਲੋ ਜਿੰਨੇ ਆਲੂਆਂ ਦੇ ਵਿੱਚੋਂ, ਆਲੂ ਬਾਹਲਾ ਮਹਿੰਗਾ ਨਹੀਂ ਸੀ ਵਿਕਿਆ, ਆਲੂ ਤਾਂ ਜ਼ਿਆਦਾ ਮੰਦਾ ਹੀ ਹੋ ਗਿਆ ਸੀ ਉਦੋਂ, ਤੇ ਚਲੋ ਮੱਕੀ ਨੇ ਫਿਰ ਵੀ ਸਾਥ ਦਿੱਤਾ ਹਨਾ। ਤੇ ਇਹ ਚੀਜ਼ਾਂ ਹੁੰਦੀਆਂ ਨੇ ਕਿ ਹੁੰਦੀਆਂ ਰਹਿੰਦੀਆਂ। ਤੇ ਮੈਂ ਉਹੀ ਵੀਰਾਂ ਨੂੰ ਸੰਦੇਸ਼ ਮੇਰਾ ਇਹੀ ਆ ਕਿ ਹਾਂ, ਸਟੈਪ ਬਾਈ ਸਟੈਪ ਹੌਲੀ ਹੌਲੀ ਚੱਲੀ ਚੱਲੋ ਬਸ, ਇਕੱਠੀ ਛਾਲ ਨਾ ਮਾਰੋ, ਹੌਲੀ ਹੌਲੀ ਚੱਲੋ ਬਸ, ਰਮਤੇ ਰਮਤੇ ਕੱਛੂਏ ਦੀ ਚਾਲ ਚੱਲੋ, ਨਾ ਕਿ ਹਾਥੀ ਵਾਲੀ, ਉਹ ਖਰਗੋਸ਼ ਵਾਲੀ ਚਾਲ ਚੱਲਣ ਦਾ ਜਮਾਂ ਲੋੜ ਨਹੀਂ। ਤੇ ਬਹੁਤ ਲੰਬਾ ਬਾਈ ਟਾਈਮ ਪ੍ਰੋਸੈਸ ਆ, ਤੇ ਇਹ ਤਾਂ ਕਰਜ਼ੇ ਤਾਂ ਚੜ੍ਹਦੇ ਉਤਰਦੇ ਰਹਿਣੇ ਆ, ਠੀਕ ਨੀ? ਇਹ ਤਾਂ ਇੱਕ ਜੇ ਆਪਾਂ ਪਤਾ ਕੀ ਆ, ਆਪਣਾ ਜੱਟਾਂ ਦਾ ਹੁੰਦਾ ਕਰਜ਼ਾ, ਜਿਹੜੀਆਂ ਆਮ ਕੰਪਨੀਆਂ ਨੇ ਉਹਨਾਂ ਦੀ ਹੁੰਦੀ ਆ ਫੰਡਿੰਗ। ਇੱਥੇ ਮਾਰ ਪੈ ਜਾਂਦੀ ਆ। ਫੰਡਿੰਗ ਕਹਿਣਾ ਵਰਡ ਸੋਹਣਾ ਲੱਗਦਾ, ਕਰਜ਼ਾ ਕਹਿਣਾ ਵਰਡ ਸ਼ਬਦ ਥੋੜ੍ਹਾ ਜਿਹਾ ਉਹ ਲੱਗਦਾ ਵੀ ਹਾਏ ਕਰਜ਼ਾ। ਹੁਣ ਜੇ ਕੋਈ ਕਵੇ ਯਾਰ ਮੈਂ ਕਰਜ਼ਾ ਲਿਆ, ਨਹੀਂ ਮੈਂ ਫੰਡਿੰਗ ਲਈ ਹੋਈ ਆ ਯਾਰ। ਹੁਣ ਫੰਡਿੰਗ ਸਾਲੀ ਸੋਹਣੀ ਲੱਗਦੀ ਆ, ਕਰਜ਼ਾ ਵਧੀਆ ਨਹੀਂ ਲੱਗਦਾ, ਹਨਾ। ਇਹ ਚੀਜ਼ਾਂ ਬਸ ਉਹ ਚੀਜ਼ ਹੁੰਦੀ ਆ। ਤੇ ਆਪਾਂ ਨੂੰ ਫੰਡਿੰਗ ਕੋਈ ਦਿੰਦਾ ਨਹੀਂ, ਆਪਾਂ ਨੂੰ ਸਾਰੇ ਕਰਜ਼ਾ ਦਿੰਦੇ ਆ, ਬਸ ਇਦਾਂ ਚੱਲਦਾ ਕੰਮ। ਬਾਕੀ ਚਲੋ ਕੋਈ ਗੱਲ ਨਹੀਂ, ਮਿਲਦੇ ਆ ਫੇਰ ਜਿੱਦਾਂ ਵੀ ਹੁੰਦੀ ਆ ਗੱਲਬਾਤ। ਤੇ ਅੱਜ ਤਾਂ ਮਾੜਾ ਮੋਟਾ ਕੰਮ ਸੀਗਾ। ਹਾਂ, ਇੱਕ ਆਪਣੇ ਸੁਧਾਰ ਵਾਲੇ ਜਗਤਾਰ ਵੀਰੇ ਕੋਲੇ ਨਾ ਬਾਈ ਪ੍ਰੀਤ ਮਸ਼ੀਨ ਆ ਕੰਬਾਈਨ, ਉਹ ਆਪਾਂ ਨੂੰ 37 ਲੱਖ ਰੁਪਏ ਦੀ ਮਿਲੀ ਸੀ, ਏਸੀ ਕੈਬਨ ਆ, 4x4 ਹਿੱਸਾ ਪ੍ਰੀਤ ਵਾਲਿਆਂ ਦਾ ਓਰੀਜਨਲ ਲੱਗਿਆ ਹੋਇਆ ਵਾ, ਠੀਕ ਆ, ਵੀ ਜਿਹੜਾ ਉਹਨਾਂ ਨੇ ਮਹਿੰਗਾ ਹਿੱਸਾ ਲਾਇਆ ਉਹ ਹਿੱਸਾ ਲੱਗਿਆ, ਏਸੀ ਕੈਬਨ ਆ ਤੇ 25 ਮਾਡਲ ਆ, 160 ਕੁ ਕਿੱਲੇ ਵੀਰੇ ਦੇ ਚੌਲ ਸੀਗੇ। ਵੀਰੇ ਨੇ ਉਹ ਝੋਨਾ ਵੱਢ ਕੇ ਤੇ ਉਹ ਮਸ਼ੀਨ ਸੇਲ ਕਰਨੀ ਆ। ਤੇ ਜੇ ਕੋਈ ਮੇਰੇ ਵੀਰ ਨੇ ਲੈਣੀ ਆ, ਠੀਕ ਆ, ਤਾਂ ਉਹ ਮੈਨੂੰ ਜਿਹਨੇ ਲੈਣੀ ਆ ਉਹੀ ਗੱਲ ਕਰੇ। ਉਹ 37 ਲੱਖ ਰੁਪਏ ਦੀ ਮਸ਼ੀਨ ਆਈ ਸੀ। ਤੇ ਚਲੋ ਹੁਣ ਦੇਖੋ ਪੁਰਾਣੀ ਦੇ ਨਾਲੋਂ ਘੱਟ ਕੇ ਤਾਂ ਦੇਣੀ ਪੈਣੀ ਆ, ਠੀਕ ਆ। 37 ਲੱਖ ਰੁਪਏ ਦੀ ਆਈ ਸੀ ਉਹ, ਜਾਣੀ ਕਿ 35 ਕੁ ਲੱਖ ਰੁਪਇਆ ਵੀਰਾ ਡਿਮਾਂਡ ਕਰਦਾ ਵਾ। ਬਾਕੀ ਚਲੋ ਜੋ ਮੌਕੇ ਤੇ ਰਿਆਇਤ ਹੋ ਗਈ ਉਹ ਕਰ ਦਾਂਗੇ। ਜੇ ਕਿਸੇ ਨੇ ਮੱਕੀ ਵਾਲਾ ਕਟਰ ਨਾਲ ਲੈਣਾ, ਮੱਕੀ ਵਾਲਾ ਕਟਰ ਬਾਈ 8 ਲੱਖ ਰੁਪਏ ਦਾ ਆਇਆ ਸੀ, ਉਹ ਬਿਲਕੁਲ ਬ੍ਰੈਂਡ ਨਿਊ ਖੜਾ, ਉਹ ਵੀ ਪ੍ਰੀਤ ਦਾ ਹੀ ਆ। ਜੇ ਉਹ ਲੈਣਾ ਨਾਲ ਉਹ ਵੀ ਨਾਲ ਦੇ ਦਾਂਗੇ। ਤੇ ਜੇ ਕਿਸੇ ਵੀਰ ਨੇ ਜਾਣੀ ਕਿ ਲੈਣੀ ਹੋਈ ਮਸ਼ੀਨ, ਦੇਖੋ ਬਿਲਕੁਲ ਨਵੀਂ ਮਸ਼ੀਨ ਆ, ਤੇ ਜਿਹੜਾ ਵੀ ਉਹਦਾ ਸਮਾਨ ਆ ਗਰੰਟੀ ਆ, ਜੇ ਕੋਈ ਉਹਦਾ ਸਮਾਨ ਸਮੂਨ ਪੈਣ ਵਾਲਾ ਹੋਇਆ ਉਹ ਉੱਥੋਂ ਪ੍ਰੀਤ ਵਾਲਿਆਂ ਤੋਂ ਕਹਿ ਕੇ ਦਵਾ ਦਾਂਗੇ ਜੇ ਕੋਈ ਹੋਇਆ। ਤੇ ਬਾਕੀ ਤੁਸੀਂ ਦੇਖ ਲਿਓ, ਜੇ ਕਿਸੇ ਵੀਰ ਨੇ ਲੈਣੀ ਹੋਈ ਮਸ਼ੀਨ ਤਾਂ ਮੈਨੂੰ ਕਮੈਂਟ ਦੇ ਵਿੱਚ ਮੈਸੇਜ ਕਰ ਦਿਓ। ਤੇ ਆਹੀ 25 ਮਾਡਲ ਆ, ਹੁਣੀ ਆਈ ਆ ਆਹ ਝੋਨੇ ਦੇ ਵਿੱਚ, ਠੀਕ ਨਹੀਂ, 130 HP ਵਾਲਾ ਯੂਰੀਆ ਵਾਲਾ ਇੰਜਣ ਲੱਗਿਆ ਹੋਇਆ ਉਹਨੂੰ। ਤੇ ਬਸ ਤੁਸੀਂ ਮੈਸੇਜ ਕਰ ਦਿਓ, ਰੇਟ ਮੈਂ ਤੁਹਾਨੂੰ ਦੱਸਤਾ ਕਿ 37 ਲੱਖ ਦੀ ਆਈ ਸੀ, 35 ਕੁ ਦੀ ਦੇਣ ਨੂੰ ਵੀਰੇ ਨੇ ਮੈਨੂੰ ਕਿਹਾ ਵਾ। ਤੇ ਬਾਕੀ ਕੋਈ ਗੱਲ ਨਹੀਂ, ਜੇ ਆਪਣਾ ਸੌਦਾ ਬਣਦਾ ਦੇਖਿਆ ਮਾੜਾ ਮੋਟਾ ਮਾਣ ਤਾਣ ਹੋਰ ਕਰ ਦਾਂਗੇ। ਤੇ ਏਸੀ ਵੀ ਆ ਤੇ 4x4 ਵੀ ਆ। 4x4 ਹਿੱਸਾ ਵੀ ਉਹਨਾਂ ਦਾ ਬਾਈ 4 ਲੱਖ ਦਾ ਮੇਰੇ ਖਿਆਲ, ਜਿਹੜਾ ਉਹਨਾਂ ਨੇ ਆਪ ਬਣਾਇਆ। ਤੇ ਜਿਹੜਾ ਦੂਜਾ ਹੁੰਦਾ ਸੀ ਆਮ ਪਹਿਲਾਂ ਵਾਲੇ 4 ਵੀਲ, ਉਹ ਤਾਂ 2.5 ਲੱਖ ਦਾ ਸੀ, ਇਹ ਥੋੜਾ ਮਹਿੰਗਾ ਸੀਗਾ, ਮਹਿੰਗਾ ਲਵਾਇਆ ਸੀ, SMS ਲੱਗਿਆ ਹੋਇਆ।
ਠੀਕ ਆ ਜੀ, ਚਲੋ ਧੰਨਵਾਦ ਜੀ ਬਹੁਤ ਬਹੁਤ।